ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੇ? ਸਾਰੇ ਠੀਕ ਠਾਕ ਜੇ? ਵਧੀਆ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ, ਪਹਿਲਾਂ ਦੱਸੋ ਵੀ ਸਾਰੇ ਠੀਕ ਠਾਕ ਜੇ? ਤੇ ਅੱਜ ਆਪਾਂ ਤੁਹਾਨੂੰ ਆਪਣੇ ਜਹਾਜ਼ ਦਾ ਵਿਖਾਉਣ ਲੱਗੇ ਆਂ ਇੰਜਨ ਰੂਮ। ਆਪਣਾ ਜਹਾਜ਼ ਇਸ ਟਾਈਮ ਜਾਣ ਡਿਆ ਜੀ ਪੈਸੀਫਿਕ ਓਸ਼ਨ ਦੇ ਵਿੱਚ। ਅਮਰੀਕਾ ਤੋਂ ਆਪਾਂ ਨਿਕਲੇ ਹਾਂ ਤੇ ਚਾਈਨਾ ਵੱਲ ਨੂੰ ਆਪਾਂ ਜਾਣ ਡਏ ਹਾਂ। ਰਸਤੇ ਦੇ ਵਿੱਚ ਆਪਾਂ ਨੂੰ ਲੱਗਣੇ ਆ 16 ਤੋਂ 17 ਦਿਨ ਲੱਗਣੇ ਆ ਆਪਾਂ ਨੂੰ। 30-32 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਆਪਣਾ ਜਿਹੜਾ ਜਹਾਜ਼ ਆ ਉਹ ਚੱਲਣ ਡਿਆ ਵਾ, ਠੀਕ ਹੈ ਜੀ। ਤੇ ਇੰਨੀ ਸਪੀਡ ਦੇ ਉੱਤੇ ਜਦੋਂ ਆਪਾਂ ਲਗਾਤਾਰ ਜਾਣਾ ਵਾ ਤੇ ਏਡੇ ਵੱਡੇ ਜਹਾਜ਼ ਨੂੰ, 1.5 ਲੱਖ ਟਨ ਦਾ ਇਹ ਜਹਾਜ਼ ਆ, ਤੇ ਇੰਨੇ ਜ਼ਿਆਦੇ ਵਜ਼ਨ ਨੂੰ ਸਮੁੰਦਰ ਦੇ ਵਿੱਚ ਗਾਂਹ ਧੱਕਣ ਵਾਸਤੇ ਲੋੜ ਪੈਂਦੀ ਹੈ ਬਹੁਤ ਵੱਡੇ ਇੰਜਣ ਦੀ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਖਾਉਣ ਲੱਗਾ ਵਾਂ ਆਪਣੇ ਜਹਾਜ਼ ਦਾ ਇੰਜਣ, ਠੀਕ ਹੈ ਜੀ। ਬੜਾ ਇੰਪੋਰਟੈਂਟ ਚੀਜ਼ ਆ, ਧਿਆਨ ਨਾਲ ਵੇਖਿਓ, ਕੱਲੀ ਕੱਲੀ ਚੀਜ਼ ਵਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਆਜੋ ਮੇਰੇ ਨਾਲ, ਤੁਹਾਨੂੰ ਵਿਖਾਉਂਦੇ ਆ ਆਪਣੇ ਸਮੁੰਦਰੀ ਜਹਾਜ਼ ਦਾ ਇੰਜਣ। ਹਾਂਜੀ, ਤੇ ਆਜੋ ਮੈਂ ਤੁਹਾਨੂੰ ਲੈ ਕੇ ਚੱਲਦਾ ਵਾਂ ਆਪਣੇ ਜਹਾਜ਼ ਦੇ ਇੰਜਨ ਰੂਮ ਦੇ ਵਿੱਚ। ਆਪਣਾ ਜਿਹੜਾ ਜਹਾਜ਼ ਹੈ ਨਾ, ਇਹਦੇ ਇੰਜਨ ਰੂਮ ਦੀਆਂ ਕਈ ਐਂਟਰੈਂਸ ਆ, ਚਾਰ ਪੰਜ ਜਗ੍ਹਾ ਤੋਂ ਆਪਾਂ ਐਂਟਰੀ ਕਰ ਸਕਦੇ ਹਾਂ। ਪਰ ਅੱਜ ਮੈਂ ਤੁਹਾਨੂੰ ਲੈ ਕੇ ਚੱਲਿਆ ਵਾਂ ਲਿਫਟ ਰਾਹੀਂ। ਆਪਣੇ ਸਾਰੇ ਜਹਾਜ਼ ਦੇ ਵਿੱਚ ਲਿਫਟ ਲੱਗੀ ਆ। ਇਹ ਦੋ ਮੰਜ਼ਲਾਂ ਥੱਲੇ ਆ, ਯਾਨੀ ਕਿ ਆਪਣੇ ਨਾਰਮਲ ਲੈਵਲ ਡੈਕ ਤੋਂ ਨਾ ਦੋ ਮੰਜ਼ਲਾਂ ਥੱਲੇ ਆ ਆਪਣਾ ਇੰਜਨ ਰੂਮ। ਆਜੋ ਮੈਂ ਤੁਹਾਨੂੰ ਵਿਖਾਉਣਾ ਵਾਂ। ਇੱਥੋਂ ਆਪਾਂ ਦੋ ਨੱਪਤਾ। ਆਹ ਸਾਰੀਆਂ ਆਪਣੇ ਜਹਾਜ਼ ਦੀਆਂ ਮੰਜ਼ਲਾਂ ਵਾ, 11 ਮੰਜ਼ਲਾਂ ਦਾ ਇਹ ਜਹਾਜ਼ ਆ। ਇੱਥੇ ABC ਦਾ ਕਰਕੇ ਜਿਹੜੀਆਂ ਮੰਜ਼ਲਾਂ ਲਿਖੀਆਂ ਹੁੰਦੀਆਂ ਵਾ, ਯਾਨੀ ਕਿ 1, 2, 3 ਦਾ ਕਰਕੇ ਨਹੀਂ ਲਿਖੀਆਂ ਹੁੰਦੀਆਂ, ਠੀਕ ਹੈ। ਬਹੁਤ ਵੱਡਾ ਜਹਾਜ਼ ਹੈ, 337 ਮੀਟਰ ਲਾ ਲਓ, ਮਤਲਬ 1100 ਫੁੱਟ ਲੰਮਾ ਜਹਾਜ਼ ਆ। ਇਹਦਾ ਜਿਹੜਾ ਇੰਜਣ ਆ ਨਾ, ਉਹ ਬਹੁਤ ਜ਼ਿਆਦਾ ਪਾਵਰਫੁੱਲ ਆ। ਉਹ ਮੈਂ ਤੁਹਾਨੂੰ ਇੰਜਨ ਰੂਮ ਦੇ ਵਿੱਚ ਲੈ ਕੇ ਜਾ ਕੇ ਉੱਥੇ ਜਾ ਕੇ ਤੁਹਾਨੂੰ ਵਿਖਾਉਣਾ ਵੀ ਉੱਥੇ ਕੀ ਕੀ ਹੈਗਾ ਤੇ ਕੀ ਕੀ ਨਹੀਂ। ਹਾਂਜੀ, ਤੇ ਆਹ ਆਪਣੀ ਲਿਫਟ ਪਹੁੰਚ ਗਈ ਆ ਸੈਕੰਡ ਡੈਕ ਦੇ ਉੱਤੇ ਇੰਜਨ ਰੂਮ ਦੇ ਵਿੱਚ। ਤੇ ਆਜੋ ਮੇਰੇ ਨਾਲ, ਤੁਹਾਨੂੰ ਮੈਂ ਵਿਖਾਉਣਾ ਵਾਂ ਇੰਜਨ ਰੂਮ ਦੇ ਵਿੱਚ। ਹਾਂਜੀ, ਤੇ ਆਹ ਆਪਾਂ ਆਣ ਪਹੁੰਚੇ ਆ ਕੰਟਰੋਲ ਰੂਮ ਦੇ ਵਿੱਚ। ਇਹ ਆ ਆਪਣੇ ਸਮੁੰਦਰੀ ਜਹਾਜ਼ ਦਾ ਕੰਟਰੋਲ ਰੂਮ। ਪਹਿਲਾਂ ਤਾਂ ਤੁਸੀਂ ਇਧਰੋਂ ਨਾ ਝਾਤੀ ਮਾਰੋ ਵੀ ਇੱਥੇ ਹੈ ਕੀ ਕੀ ਆ, ਫਿਰ ਤੁਹਾਨੂੰ ਮੈਂ ਥੋੜ੍ਹਾ ਥੋੜ੍ਹਾ ਕੱਲੀ ਕੱਲੀ ਚੀਜ਼ ਬਾਰੇ ਦੱਸਦਾ ਵਾਂ। ਜਦੋਂ ਆਪਾਂ ਇਧਰੋਂ ਐਂਟਰ ਕਰਦੇ ਆ ਨਾ, ਆਵੇ ਲਿਫਟ ਇੱਥੇ ਆ ਕੇ ਰੁਕ ਜਾਂਦੀ ਹੈ, ਠੀਕ ਹੈ। ਇਹ ਤੋਂ ਬਾਅਦ ਫਿਰ ਆਪਾਂ ਜੋ ਇੱਧਰ ਧਿਆਨ ਮਾਰਦੇ ਆ ਨਾ, ਤੇ ਇੱਧਰ ਸਾਰਾ ਤੁਹਾਨੂੰ ਜਿਹੜਾ ਇਹਦਾ ਮਿਲ ਜਾਣਾ ਵਾ ਕੰਟਰੋਲ, ਆਪਣਾ ਸਵਿਚ ਬੋਰਡ। ਇੱਥੋਂ ਜਿੰਨੀ ਵੀ ਜਹਾਜ਼ ਦੇ ਉੱਤੇ ਬੱਤੀ ਕਿੱਥੇ ਕਿੱਥੇ ਕਿੰਨੀ ਵਰਤਣ ਡਈ ਆ, ਹਰ ਤਰ੍ਹਾਂ ਦੇ, ਯਾਨੀ ਕਿ ਬੱਤੀ ਦਾ ਹੀ ਸਾਰਾ ਕੰਮ ਹੈ ਇੱਥੇ, ਟੈਕਨੀਕਲ ਕੰਮ ਹੈ ਇੱਥੇ ਬਹੁਤ ਜ਼ਿਆਦਾ। ਤੇ ਇੱਧਰ ਸਾਰਾ ਆ ਗਿਆ ਇਹਦਾ ਕੰਟਰੋਲ ਪੈਨਲ, ਠੀਕ ਹੈ। ਇੱਧਰ ਆ ਸਾਰਾ ਕੰਟਰੋਲ ਪੈਨਲ ਆ। ਆਹ ਇੰਜਨ ਦੇ ਪੈਰਾਮੀਟਰ ਕੰਪਿਊਟਰਾਂ ਦੇ ਵਿੱਚ ਆਉਂਦੇ ਆ, ਇੰਜਨ ਦੀ ਪਰਫਾਰਮੈਂਸ ਵਗੈਰਾ ਦੱਸਣ ਦੇ ਸਾਰੇ, ਕਿੰਨਾ ਮਤਲਬ ਹਰ ਚੀਜ਼ ਸਹੀ ਚੱਲਣ ਡਈ ਆ। ਆਹ ਆਪਣੇ ਜਹਾਜ਼ ਦਾ ਇੰਜਨ ਟੈਲੀਗ੍ਰਾਫ ਆ ਗਿਆ, ਠੀਕ ਹੈ ਜੀ। ਉੱਪਰੋਂ ਜਦੋਂ ਆਪਾਂ RPM adjust ਕਰਦੇ ਆ ਤੇ ਉਹ ਇੱਥੇ ਦਾ ਆਉਂਦਾ ਵਾ ਸਾਰਾ ਸਿਸਟਮ। ਤੇ ਆਹ ਹਰ ਤਰ੍ਹਾਂ ਦੇ ਇਹਦੇ ਪੈਰਾਮੀਟਰ ਲੱਗੇ ਆ, ਠੀਕ ਹੈ। ਆਹ ਕੰਪਿਊਟਰਾਂ ਦੇ ਵਿੱਚ ਸਾਰਾ ਇਹਦਾ ਨਾਲੋਂ ਨਾਲ ਸਿਸਟਮ ਆਈ ਜਾਂਦਾ ਵਾ ਵੀ ਆਪਣਾ ਇੰਜਨ ਰੂਮ ਸਹੀ ਚੱਲਣ ਡਿਆ ਵਾ। ਆਵੇ ਇਦਾਂ ਦੇ ਕੁਛ ਲੱਗੇ ਹੁੰਦੇ ਆ। ਆਪਣੇ ਜਹਾਜ਼ ਦੇ ਉੱਤੇ ਚਾਰ ਇੰਜੀਨੀਅਰ ਆ, ਸਭ ਤੋਂ ਉੱਪਰ ਆਉਂਦੇ ਚੀਫ ਇੰਜੀਨੀਅਰ, ਫਿਰ ਸੈਕੰਡ ਇੰਜੀਨੀਅਰ, ਥਰਡ ਇੰਜੀਨੀਅਰ ਤੇ ਫੋਰਥ ਇੰਜੀਨੀਅਰ। ਫਿਰ ਉਹਨਾਂ ਦੀ ਹੈਲਪ ਵਾਸਤੇ ਦੋ ਮੋਟਰਮੈਨ ਆ, ਇੱਕ ਫਿਟਰ ਆ, ਇੱਕ ਇਲੈਕਟ੍ਰੀਸ਼ੀਅਨ ਆ ਤੇ ਉਹਨਾਂ ਦੀ ਪੂਰੀ ਟੀਮ ਹੁੰਦੀ ਆ। ਇਹ ਸਾਰੇ ਇੰਜਨ ਰੂਮ ਨੂੰ ਕੰਟਰੋਲ ਕਰਨ ਵਾਸਤੇ, ਚਲਾਉਣ ਵਾਸਤੇ ਪੂਰੀ ਇੰਜਨ ਰੂਮ ਵਾਲਿਆਂ ਦੀ ਟੀਮ ਹੁੰਦੀ ਆ, ਜਿਹੜੇ ਇੱਕ ਦੂਸਰੇ ਦੀ ਮਦਦ ਦੇ ਨਾਲ ਇੰਜਨ ਨੂੰ ਚਲਾਉਂਦੇ ਆ, ਠੀਕ ਹੈ ਜੀ। ਅੱਜ ਐਤਵਾਰ ਹੋਣ ਕਰਕੇ ਸਾਰੇ ਛੁੱਟੀ ਤੇ ਆ ਤੇ ਮੈਂ ਜਦੋਂ ਵੀ ਵੀਡੀਓ ਬਣਾਉਣਾ ਵਾਂ, ਰੈਸਟ ਟਾਈਮ ਤੇ ਬਣਾਉਣਾ, ਤਾਂ ਕਿ ਕਿਸੇ ਨੂੰ ਕੰਮ ਕਰਦਿਆਂ ਪਰੇਸ਼ਾਨੀ ਨਾ ਹੋਵੇ, ਠੀਕ ਹੈ ਜੀ। ਆ ਇੱਥੇ ਚੀਫ ਇੰਜੀਨੀਅਰ ਬਹਿ ਕੇ ਆਪਣਾ ਕੰਮ ਕਰਦੇ ਆ, ਸੈਕੰਡ ਇੰਜੀਨੀਅਰ ਕਰਦੇ ਆ, ਪੇਪਰ ਵਰਕ ਦਾ ਕੰਮ ਹੁੰਦਾ ਸਾਰਾ, ਠੀਕ ਹੈ ਜੀ। ਇਹਨਾਂ ਕੰਪਿਊਟਰਾਂ ਦੇ ਉੱਤੇ ਬਹਿ ਕੇ ਸਾਰਾ ਹੀ ਜਿਹੜਾ ਵਾ ਡਾਟਾ ਵਾ ਕੰਪਨੀ ਦੇ ਨਾਲ ਵੀ ਸ਼ੇਅਰ ਕੀਤਾ ਜਾਂਦਾ ਵਾ, ਠੀਕ ਹੈ ਜੀ। ਆਪਣੇ ਰੋਜ਼ ਦਾ ਉਹ ਆਪਣੀ ਮੀਟਿੰਗ ਕਰਦੇ ਆ, ਕੰਮ ਕੀ ਕਰਨਾ ਕੀ ਨਹੀਂ। ਇੱਥੇ ਵੀ ਇੱਕ ਕੌਫੀ ਮਸ਼ੀਨ ਲੱਗੀ ਹੈ, ਠੀਕ ਹੈ ਜੀ। ਰਾਤ ਦੀ ਡਿਊਟੀ ਤੋਂ ਕਿਸੇ ਨੂੰ ਕਿਸੇ ਵੇਲੇ ਵੀ ਆਪਣਾ ਕੌਫੀ ਪੀਣੀ ਪਵੇ ਤੇ ਬਹੁਤ ਘੈਂਟ ਕੌਫੀ ਮਸ਼ੀਨ ਲੱਗੀ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਕੁਛ ਇੱਥੇ ਲੇਆਊਟ ਹੁੰਦਾ, ਠੀਕ ਆ। ਆਹ ਸਾਰਾ ਕੰਟਰੋਲ ਪੈਨਲ ਹੈ, ਸਵਿਚ ਬੋਰਡ ਜਿੰਨੇ ਵੀ ਹਰ ਤਰ੍ਹਾਂ ਦੇ ਪੂਰੇ ਜਹਾਜ਼ ਦੇ ਉੱਤੇ ਜਿਹੜੀ ਬੱਤੀ ਦੀ ਸਪਲਾਈ, ਹਰ ਕੋਈ ਜੋ ਵੀ ਇੱਥੇ ਸੰਦ ਸਮਾਨ ਚੱਲਣ ਦਿਆ ਵਾ, ਉਹਨਾਂ ਸਾਰਿਆਂ ਦਾ ਕੰਟਰੋਲ ਜਿਹੜਾ ਉਹ ਇਸ ਜਗ੍ਹਾ ਦੇ ਉੱਤੇ ਆ, ਠੀਕ ਹੈ ਜੀ। ਇਹਨੂੰ ਕਹਿ ਦਿੰਦੇ ਆ ECR, engine control room. ਬੜੀ ਇੰਪੋਰਟੈਂਟ ਜਗ੍ਹਾ ਵਾ, ਅਨਆਥੋਰਾਈਜ਼ਡ ਬੰਦੇ ਦਾ ਇੱਥੇ ਆਉਣਾ ਅਲਾਊਡ ਨਹੀਂ ਹੈਗਾ, ਠੀਕ ਹੈ ਜੀ। ਸਿਰਫ ਆਥੋਰਾਈਜ਼ਡ ਬੰਦੇ ਹੀ ਇੱਥੇ ਆ ਸਕਦੇ ਆ, ਬਾਹਰ ਦੇ ਬੰਦੇ ਨੂੰ ਵੀ ਇੱਥੇ ਆਉਣਾ ਅਲਾਊਡ ਨਹੀਂ ਹੈਗਾ। ਬੜੀ ਕੌਨਫੀਡੈਂਸ਼ੀਅਲ ਜਗ੍ਹਾ ਹੁੰਦੀ ਹੈ ਸਮੁੰਦਰੀ ਜਹਾਜ਼ ਦੀ, ਇੱਥੇ ਆਮ ਹਾਰੀ ਸਾਰੀ ਬੰਦਾ ਇੱਥੇ ਨਹੀਂ ਪਹੁੰਚ ਸਕਦਾ, ਠੀਕ ਹੈ ਜੀ। ਇੱਦਾਂ ਦਾ ਕੁਛ ਇਹ ਵੇਖਣ ਨੂੰ ਲੱਗਦਾ ਵਾ, ਠੀਕ ਹੈ। ਹੁਣ ਜਿਹੜੀ ਆਹ ਐਂਟਰੈਂਸ ਆ ਨਾ, ਇੱਥੋਂ ਆਪਾਂ ਚੱਲ ਜਾਂਦੇ ਇੰਜਨ ਰੂਮ ਦੇ ਵਿੱਚ ਤੇ ਇੱਧਰੋਂ ਮੈਂ ਆਇਆ ਵਾ ਲਿਫਟ ਤੇ ਇੱਧਰ ਜਿਹੜੀ ਆ ਆਪਣੀ ਵਰਕਸ਼ਾਪ ਦੀ ਐਂਟਰੈਂਸ ਹੈ, ਪਰ ਉਹ ਤੋਂ ਪਹਿਲਾਂ ਦਾ ਸਟੋਰ। ਆਪਣੇ ਜਹਾਜ਼ ਦੇ ਉੱਤੇ ਮੰਨ ਲਓ ਵੀ ਰਿਪੇਅਰ ਕਰ, ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਹੁਣ ਆਪਾਂ ਜਾਣਦੇ ਹਾਂ, ਸਮੁੰਦਰੀ ਜਹਾਜ਼ ਦੇ ਵਿੱਚ ਮੰਨ ਲਓ ਕੋਈ ਰਿਪੇਅਰ ਦਾ ਕੰਮ ਆ ਜਾਂਦਾ, ਕੋਈ ਕਿਸੇ ਤਰ੍ਹਾਂ ਦਾ ਵੀ ਕੰਮ ਆ ਜਾਂਦਾ, ਤੇ ਆਪਣੇ ਸਪੇਅਰ ਪਾਰਟ ਜੋ ਵੀ ਹੁੰਦੇ ਆ ਉਹ ਸਾਰੇ ਆਪਣੇ ਕੋਲ ਹੁੰਦੇ ਆ, ਮੌਜੂਦ ਹੁੰਦੇ ਆ। ਉਹਦਾ ਸਟੋਰ ਇੱਧਰ ਆ, ਠੀਕ ਹੈ ਜੀ। ਤੇ ਉਹ ਮੈਂ ਤੁਹਾਨੂੰ ਇੱਧਰ ਵਾਲਾ ਪੋਰਸ਼ਨ ਬਾਅਦ ਚ ਵਿਖਾਊਂਗਾ, ਸਟੋਰ ਦੇ ਵਿੱਚ ਕੀ ਆ, ਵਰਕਸ਼ਾਪ ਕਿਵੇਂ ਦੀ ਹੁੰਦੀ ਆ। ਪਹਿਲੋਂ ਮੈਂ ਤੁਹਾਨੂੰ ਇੱਧਰ ਦੀ ਬਾਹਰ ਲੈ ਕੇ ਜਾਂਦਾ ਤੇ ਇੱਧਰੋਂ ਝਾਤੀ ਮਰਾਉਣਾ ਵੀ ਇੱਧਰ ਕੀ ਹੈ, ਠੀਕ ਹੈ ਜੀ।
ਜਦੋਂ ਇੰਜਨ ਰੂਮ ਦੇ ਵਿੱਚੋਂ ਆਪਾਂ ਇੱਧਰ ਨੂੰ ਐਂਟਰ ਹੁੰਦੇ ਹਾਂ ਤੇ ਨਿਕਲਦਿਆਂ ਸਾਰ ਹੀ ਆਪਾਂ ਨੂੰ ਇੱਥੇ ਵੇਖਣ ਨੂੰ ਮਿਲਦਾ ਬੋਇਲਰ ਪਲੇਟਫਾਰਮ। ਇਹਨੂੰ ਕਹਿ ਦਿੰਦੇ ਆ ਬੋਇਲਰ ਪਲੇਟਫਾਰਮ। ਤੇ ਆਹ ਤੁਸੀਂ ਉੱਪਰ ਨੂੰ ਝਾਤੀ ਮਾਰੋ, ਕਿੱਦਾਂ ਚਾਰੇ ਬੰਨੇ ਪਾਈਪਾਂ ਹੀ ਪਾਈਪਾਂ ਵਾ। ਇਹ ਸਾਰਾ ਨਾ ਜਿਸ ਤਰ੍ਹਾਂ ਆਪਾਂ ਇੱਕ ਫੈਕਟਰੀ ਦੇ ਵਿੱਚ ਨਹੀਂ ਅੰਦਰ ਆ ਜਾਂਦੇ, ਇੱਥੋਂ ਸਾਰਾ ਇਹ ਆਪਾਂ ਨੂੰ ਉਸ ਤਰ੍ਹਾਂ ਦਾ ਵੇਖਣ ਨੂੰ ਲੱਗਦਾ ਜਿਸ ਤਰ੍ਹਾਂ ਆਪਾਂ ਕਿਸੇ ਫੈਕਟਰੀ ਦੇ ਵਿੱਚ ਆ ਗਏ ਹੁੰਦੇ ਹਾਂ। ਆਹ ਜਿਹੜੀ ਉੱਪਰ ਤੁਸੀਂ ਵੇਖਣ ਦੇ ਜੇ ਨਾ, ਇਹ ਇੱਕ ਹੋਰ ਐਂਟਰੈਂਸ ਆ ਪਿੱਛੋਂ ਦੀ। ਆਪਾਂ ਮਤਲਬ ਜਹਾਜ਼ ਦੇ ਅੰਦਰ ਐਂਟਰ ਹੋਣਾ ਵਾ ਨਾ ਸਮੁੰਦਰ ਦੇ ਇੰਜਨ ਦੇ ਵਿੱਚ, ਤੇ ਇੱਧਰ ਦੀ ਵੀ ਆਪਾਂ ਆ ਸਕਦੇ ਹਾਂ। ਤੇ ਇਸ ਬੰਨਿਓ ਕੁਛ ਇਸ ਤਰ੍ਹਾਂ ਦਾ ਵੇਖਣ ਨੂੰ ਮਿਲਦਾ ਵਾ। ਤੇ ਆਹ ਸਾਹਮਣੇ ਜਿਹੜਾ ਤੁਸੀਂ ਵੇਖਣ ਦੇ ਜੇ ਨਾ, ਇਹ ਬੋਇਲਰ ਪਲੇਟਫਾਰਮ ਇਹਨੂੰ ਕਹਿ ਦਿੰਦੇ। ਤੇ ਤੁਸੀਂ ਇੱਥੇ ਨਾ ਝਾਤੀ ਮਾਰੋ ਜਰਾ, ਕਿੱਦਾਂ ਇਹਨੂੰ ਪਾਈਪਾਂ ਕਈ ਕੁਛ ਲੱਗਾ ਵਾ। ਇਹਨਾਂ ਸਾਰਿਆਂ ਦੀ ਜਿਹੜਿਆਂ ਦੀ ਮਤਲਬ ਵੀ ਇਕੱਲੀ ਇਕੱਲੀ ਨਾੜ ਨਾੜ ਦਾ ਜਿਹੜੇ ਸਾਡੇ ਇੰਜੀਨੀਅਰ ਆ ਤੇ ਨਾਲ ਉਹਨਾਂ ਦੇ ਜਿਹੜੇ ਹੈਲਪਰ ਕੰਮ ਕਰਦੇ, ਮੋਟਰਮੈਨ, ਵਾਈਪਰ, ਉਹਨਾਂ ਨੂੰ ਸਾਰਾ ਹੀ ਇਹਨਾਂ ਦਾ ਪਤਾ ਹੁੰਦਾ। ਮੈਨੂੰ ਤਾਂ ਖੈਰ ਇਹਦੇ ਬਾਰੇ ਇੰਨਾ ਜ਼ਿਆਦਾ ਨਹੀਂ ਨੌਲੇਜ, ਕਿਉਂਕਿ ਮੈਂ ਇੰਜਨ ਰੂਮ ਵਾਲਾ ਨਹੀਂ ਆ ਬੰਦਾ, ਆਪਾਂ ਤਾਂ ਡੈਕ 'ਤੇ ਕੰਮ ਕਰਨ ਵਾਲੇ ਬੰਦੇ ਆ। ਆਹ ਜਿਹੜਾ ਤੁਸੀਂ ਜਿਹੜਾ ਸਾਹਮਣੇ ਵੇਖਣ ਦੇ ਜੇ ਨਾ, ਇਹਨੂੰ ਕਹਿੰਦੇ ਆ ਜੀ ਜਹਾਜ਼ ਦਾ AC। ਇਹ ਚਿੱਲਰ ਆ, ਇਹਦੇ ਨਾਲ ਜਿਹੜਾ ਜਹਾਜ਼ ਦਾ ਆਪਣਾ ਸਮੁੰਦਰੀ ਜਹਾਜ਼ ਨੂੰ ਠੰਡਾ ਕਰਦੇ ਆ ਨਾ, ਇਹ ਚਿੱਲਰ ਯੂਨਿਟ ਆ। ਤੇ ਇਹਦੇ ਨਾਲ ਇੱਕ ਕੰਬਾਈਨਡ ਹੁੰਦਾ AHU, air handling unit, ਉਹ ਉੱਪਰ ਲੱਗਾ, ਉਹ ਤੁਹਾਨੂੰ ਮੈਂ ਫਿਰ ਕਿਸੇ ਦਿਨ ਦਿਖਾਊਂਗਾ। ਤੇ ਜਹਾਜ਼ ਦਾ AC ਇਹਨੂੰ ਆਪਾਂ ਕਹਿ ਸਕਦੇ ਹਾਂ। 90 90 ਟਨ ਦੇ ਦੋ ਆਪਣੇ ਜਹਾਜ਼ 'ਤੇ AC ਲੱਗੇ ਆ। ਆਪਣੇ ਘਰਾਂ ਦੇ ਵਿੱਚ ਜਿਹੜੇ AC ਲੱਗੇ ਹੁੰਦੇ ਆ ਨਾ, ਉਹ 1.5 ਟਨ, 2 ਟਨ, 1 ਟਨ ਦੇ ਲੱਗੇ ਹੁੰਦੇ ਆ, ਤੇ ਇਹ 90 ਟਨ ਦਾ ਵਾ।
ਜੇ ਤੁਸੀਂ ਇੱਧਰ ਨੂੰ ਆਉਂਦੇ ਜੇ ਤੇ ਚਾਰ ਚੁਫੇਰੇ ਆਵੇ ਮੋਟਰਾਂ ਸਪੇਅਰ ਪਈਆਂ, ਜਿਹੜੀਆਂ ਆਪਾਂ ਕਹਿ ਦਿੰਦੇ ਨਾ ਸਪੇਅਰ ਮੋਟਰਾਂ ਕਿੱਥੋਂ ਆਉਂਦੀਆਂ, ਸਮਾਨ ਕਿੱਥੋਂ ਆਉਂਦਾ। ਆਹ ਜਿੰਨਾ ਵੀ ਸਮਾਨ ਸਾਰਾ ਪਿਆ ਵੇਖਣ ਦਾ ਜੇ, ਇਹ ਸਾਰਾ ਸਪੇਅਰ ਸਮਾਨ ਆ। ਇਹ ਜੇ ਕੋਈ ਮੋਟਰ ਖਰਾਬ ਹੋ ਜੇ, ਵੱਡੀ ਛੋਟੀ, ਤੇ ਹਰ ਤਰ੍ਹਾਂ ਦਾ ਜਿਹੜਾ ਸਪੇਅਰ ਦਾ ਸਮਾਨ ਆ ਉਹ ਆਪਣੇ ਜਹਾਜ਼ 'ਤੇ ਹੁੰਦਾ। ਇੱਧਰ ਵੀ, ਇਸ ਬੰਨੇ ਵੀ ਆਵੇ, ਐ ਨੂੰ ਜਿੱਧਰ ਜਿੱਧਰ ਮੈਂ ਤੁਰਿਆ ਜਾਣ ਦਿਆਂ, ਤੁਸੀਂ ਬਸ ਵੇਖੀ ਜਾਓ ਵੀ ਕਿੰਨਾ ਕੁਛ ਲੱਗਾ ਵਾ। ਬਾਕੀ ਕੋਈ ਗੱਲ ਨਹੀਂ, ਡਿਟੇਲ ਦੇ ਵਿੱਚ ਕੱਲੀ ਕੱਲੀ ਚੀਜ਼ ਦੀ ਜਿਹੜੀ ਵੀਡੀਓ ਮੈਂ ਫਿਰ ਕਿਸੇ ਦਿਨ ਬਣਾਉਂਗਾ, ਇਹ ਤੁਹਾਨੂੰ ਅੱਜ ਮੈਂ ਮੋਟਾ ਮੋਟਾ ਵਿਖਾਉਣ ਦਿਆਂ। ਹੁਣ ਇੱਧਰ ਜਿਹੜਾ ਤੁਸੀਂ ਵੇਖਣ ਦੇ, ਇੱਧਰ ਵਰਕਸ਼ਾਪ ਹੈ ਆਪਣੇ ਜਹਾਜ਼ ਦੀ। ਜਿਹੜਾ ਆ ਇੱਥੇ ਟੋਇਲਟ ਵੀ ਇੱਕ ਹੈਗਾ ਵਾ, ਜੇ ਕਿਸੇ ਨੂੰ ਕੰਮ ਕਰਦੇ ਵਾਸ਼ਰੂਮ ਵਗੈਰਾ ਜਾਣਾ ਪੈ ਜੇ ਤਾਂ ਇੱਧਰ ਟੋਇਲਟ ਵੀ ਹੈਗਾ। ਇੱਥੋਂ ਆਪਾਂ ਜਦੋਂ ਥੱਲੇ ਨੂੰ ਉਤਰ ਜਾਂਦੇ ਹਾਂ ਤੇ ਇੱਧਰ ਆਵੇ ਇੱਕ ਇੱਕ ਮੰਜ਼ਿਲ ਥੱਲੇ ਨੂੰ ਜਾਂਦਿਆਂ ਜਾਂਦਿਆਂ ਹੀ ਆਪਣੇ ਜਹਾਜ਼ ਦਾ ਇੰਜਣ ਆਈ ਜਾਂਦਾ ਵਾ। ਘੱਟੋ ਘੱਟ 5-6 ਮੰਜ਼ਲਾਂ ਦਾ ਇਹ ਇੰਜਣ ਆ ਤੇ ਇਸ ਤਰ੍ਹਾਂ ਇੱਕ ਇੱਕ ਸਟੈਪ ਥੱਲੇ ਜਦੋਂ ਆਪਾਂ ਤੁਰੇ ਜਾਂਦੇ, ਇੱਕ ਇੱਕ ਮੰਜ਼ਿਲ ਥੱਲੇ ਨੂੰ ਤੁਰੇ ਜਾਂਦੇ ਹਾਂ ਤੇ ਆਪਾਂ ਇੰਜਣ ਵੇਖਾਂਗੇ। ਆਹ ਹੁਣ ਆਪਾਂ ਥੱਲੇ ਆ ਗਏ ਹਾਂ ਤੇ ਆਹ ਤੁਸੀਂ ਇੱਧਰ ਝਾਤੀ ਮਾਰੋ, ਆਪਣੇ ਸਮੁੰਦਰੀ ਜਹਾਜ਼ ਦਾ main engine ਆਵੇ ਇਸ ਟਾਈਮ ਆ ਚੱਲਣ ਦਿਆ ਵਾ। ਇਹਦੀ ਇੱਕ ਵਾਰ ਤੁਸੀਂ ਧਿਆਨ ਨਾਲ ਨਿਗਾਹ ਮਾਰੋ, ਇਹਦੇ ਨਾ 12 ਪਿਸਟਨ ਆ, ਮਤਲਬ 12 ਸਿਲੰਡਰਾਂ ਦਾ ਇਹ ਇੰਜਣ ਆ। ਵਾਰਟਸਿਲਾ ਤੇ sulzer ਕੰਪਨੀ ਨੇ ਇਹ ਇੰਜਣ ਬਣਾਇਆ ਸੀ ਦੋਵਾਂ ਜਣਿਆਂ ਨੇ ਮਿਲ ਕੇ। ਇਹਦਾ ਨਾਮ ਹੈ 12 RT flex, Wartsila Sulzer 12 RT flex 96C ਇਹਦਾ ਇੰਜਣ ਆ। ਦੁਨੀਆ ਦੇ ਜਿਹੜੇ ਹੁਣ ਤੱਕ ਦੇ ਸਭ ਤੋਂ ਵੱਡੇ ਇੰਜਣ ਜਿਹੜੇ ਬਣੇ ਆ, ਉਹਨਾਂ ਦੇ ਵਿੱਚੋਂ ਇਹ ਇੱਕ ਆ। ਇਹ ਤੋਂ ਵੱਡਾ ਸਿਰਫ ਇੱਕ ਹੀ ਹੋਰ ਇੰਜਣ ਆਉਂਦਾ, ਉਹਦੇ 14 ਸਿਲੰਡਰ ਹੁੰਦੇ ਆ, ਇਹਦੇ 12 ਸਿਲੰਡਰ ਆ, ਸਿਰਫ ਇੰਨਾ ਹੀ ਫਰਕ ਆ। ਬਾਕੀ ਇਹ ਤੋਂ ਵੱਡਾ ਇੰਜਣ ਅੱਜ ਤੱਕ ਨਹੀਂ ਬਣਿਆ। ਜਹਾਜ਼ ਇਹ ਤੋਂ ਵੱਡੇ ਹੋਰ ਬਣੇ ਆ, ਜਿਹੜਾ ਇਹ ਜਹਾਜ਼ ਇਹਦੇ ਨਾਲੋਂ ਵੱਡੇ ਵੱਡੇ ਜਹਾਜ਼ ਵੀ ਹੈਗੇ ਆ, ਪਰ ਉਹਨਾਂ ਦੇ ਜਿਹੜੇ ਇੰਜਣ ਆ ਉਹ ਇੰਨੇ ਜ਼ਿਆਦਾ ਪਾਵਰਫੁੱਲ ਜਾਂ ਇੰਨੇ ਵੱਡੇ ਸਾਈਜ਼ ਦੇ ਵਿੱਚ ਨਹੀਂ ਹੈਗੇ। ਇਹ ਜਿਹੜਾ ਇੰਜਣ ਤੁਸੀਂ ਵੇਖਣ ਦੇ ਜੇ, ਇਹੋ ਹੀ ਦੁਨੀਆ ਦਾ ਸਭ ਤੋਂ ਵੱਡਾ ਇੰਜਣ ਆ ਹੁਣ ਤੱਕ ਦਾ। ਇੱਧਰ ਜਿਹੜਾ ਤੁਸੀਂ ਵੇਖਣ ਦੇ ਜੇ, ਇਹ ਆਪਣੇ ਜਹਾਜ਼ ਦੇ ਜਨਰੇਟਰ ਆ, ਜਿੱਥੋਂ ਆਪਣੇ ਜਹਾਜ਼ ਦੇ ਉੱਤੇ ਬੱਤੀ ਆਉਂਦੀ ਆ। ਆਹ ਉਹਦੀ ਜਹਾਜ਼ ਦੀ ਟਰਬੋ ਖੋਲ੍ਹ ਕੇ ਰੱਖੀ ਵੇਖੋ, ਨਾਲੇ ਆਪਣੇ ਵੀਰ ਜਿਹੜੇ ਟਰੈਕਟਰਾਂ ਦੀਆਂ ਟਰਬੋਆਂ ਦੇ ਸ਼ੌਕੀਨ ਆ, ਆਹ ਵੇਖ ਲਓ ਜਿਹੜੀ ਆਪਣੇ ਜਹਾਜ਼ ਦਾ ਜਿਹੜਾ ਜਨਰੇਟਰ ਆ, ਉਹਦੇ ਜਨਰੇਟਰ ਦੀ ਟਰਬੋ ਤੁਸੀਂ ਇੱਕ ਵਾਰੀ ਝਾਤੀ ਮਾਰ ਲਓ ਕਿੱਡੀ ਵੱਡੀ ਆ। ਜਹਾਜ਼ 'ਤੇ ਕੰਮ ਚੱਲਣ ਦਿਆ ਇਸ ਟਾਈਮ, ਆਪਣਾ ਜਹਾਜ਼ ਚੱਲਣ ਦਿਆ ਵਾ ਤੇ ਆਪਣੇ ਇੰਜੀਨੀਅਰ ਵੇਖ ਲਓ ਜਹਾਜ਼ ਦੇ ਉੱਤੇ ਰਿਪੇਅਰ ਦਾ ਕੰਮ ਕਰਨ ਦੇ ਆ। ਤੁਸੀਂ ਪੁੱਛਦੇ ਹੁੰਦੇ ਜੇ ਵੀ ਜਹਾਜ਼ 'ਤੇ ਰਿਪੇਅਰ ਦਾ ਕੰਮ ਕੌਣ ਕਰਦਾ, ਤੇ ਆਹ ਵੇਖ ਲਓ ਆਪਣੇ ਜਹਾਜ਼ ਦੇ ਉੱਤੇ ਹੀ ਕੰਮ ਚੱਲਣ ਦਿਆ ਸਾਰਾ। ਇਹ ਨਹੀਂ ਵੀ ਬਾਹਰੋਂ ਮਿਸਤਰੀ ਆਉਣਗੇ ਤੇ ਉਹ ਕੰਮ ਕਰਨਗੇ, ਮਿਸਤਰੀ ਵਾਲੇ ਜਹਾਜ਼ ਦੇ ਉੱਤੇ ਹੀ ਹੁੰਦੇ ਆ, ਠੀਕ ਹੈ ਜੀ, ਸਾਰੇ ਐਕਸਪਰਟ ਹੁੰਦੇ ਆ। ਇਹ ਇੱਕ ਜਨਰੇਟਰ ਖਰਾਬ ਦਾ, ਇਹਦਾ ਟਰਬੋ ਦਾ ਕੰਮ ਚੱਲਣ ਦਿਆ ਵਾ। ਇੱਕ ਟਾਈਮ ਦੇ ਉੱਤੇ ਜਹਾਜ਼ ਦਾ ਇੱਕ ਹੀ ਜਨਰੇਟਰ ਚੱਲਦਾ ਵਾ ਤੇ ਆਪਣੇ ਜਹਾਜ਼ 'ਤੇ 4 ਜਨਰੇਟਰ ਲੱਗੇ ਜਿਹੜੇ ਬੱਤੀ ਪੈਦਾ ਕਰਦੇ ਆ। 3500 ਕਿਲੋ ਵਾਟ ਦਾ ਇੱਕ ਜਨਰੇਟਰ ਹੈ ਇਹ। ਆਪਣੇ ਘਰਾਂ ਦੀ ਬੱਤੀ ਹਿਸਾਬ ਲਾ ਲਓ, 1 ਕਿਲੋ ਵਾਟ 2 ਕਿਲੋ ਵਾਟ ਦਾ ਆਪਾਂ ਲੋਡ ਲਿਖਾਉਂਦੇ ਆ ਬਿੱਲ 'ਤੇ, 4 ਕਿਲੋ ਵਾਟ 3 ਕਿਲੋ ਵਾਟ, ਤੇ ਇਹ 3500 ਕਿਲੋ ਵਾਟ ਦਾ ਇੱਕ ਜਨਰੇਟਰ ਆ ਜਿਹੜੀ ਸਾਰੇ ਜਹਾਜ਼ ਦੀ ਬੱਤੀ ਨੂੰ ਧੱਕੀ ਫਿਰਦਾ, ਠੀਕ ਹੈ। ਤੇ 4 ਲੱਗੇ, ਆਪਾਂ ਐਟ ਏ ਟਾਈਮ ਚਾਰੇ ਵੀ ਚਲਾ ਸਕਦੇ ਹਾਂ, 3 ਵੀ ਚਲਾ ਸਕਦੇ ਹਾਂ, ਪਰ ਇੱਕ ਜਨਰੇਟਰ ਜਿਹੜਾ ਉਹ ਸਾਰੇ ਜਹਾਜ਼ ਦੀ ਨੋਰਮਲ ਜਦੋਂ ਚੱਲਦਾ ਉਦੋਂ ਇੱਕ ਜਿਹੜਾ ਇੰਜਣ ਆ, ਇੱਕ ਜਨਰੇਟਰ ਆ, ਉਹ ਆਪਣੀ ਬੱਤੀ ਨੂੰ ਕੰਟਰੋਲ ਕਰ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਇਸ ਟਾਈਮ ਇੱਕ ਹੀ ਚੱਲਣ ਦਿਆ, 3500 ਕਿਲੋ ਵਾਟ ਜਿਹੜਾ ਬੱਤੀ ਇਹ ਪੈਦਾ ਕਰਨ ਦਿਆ। ਜਿਹੜਾ ਤੁਸੀਂ ਵੇਖਣ ਦਿਆ ਜੇ ਪਿਸਟਨ, ਤੇ ਇੱਕ ਨਾ ਤੁਸੀਂ ਇੰਜਨ ਨੂੰ ਝਾਤੀ ਮਾਰੋ। ਇਹ ਜੇ ਆਪਾਂ ਸਭ ਤੋਂ ਉੱਪਰ ਵਾਲੇ ਪਲੇਟਫਾਰਮ 'ਤੇ ਆ, ਜਿਹਨੂੰ ਸਿਲੰਡਰ ਹੈੱਡ ਕਹਿ ਦਿੰਦੇ ਆ।
ਆਹ ਜਿਹੜਾ ਤੁਸੀਂ ਵੇਖਦੇ ਨਾ, ਸਾਰਾ ਜਹਾਜ਼ ਦਾ ਸਿਲੰਡਰ ਹੈੱਡ ਹੀ ਆ। ਤੇ ਜਦੋਂ ਆਪਾਂ ਐ ਨੂੰ ਤੁਰੇ ਜਾਂਦੇ ਆ ਤੇ ਆਹ ਵੇਖੋ ਮੋਟਰਾਂ ਕਿੱਡੀਆਂ ਕਿੱਡੀਆਂ ਪਈਆਂ, ਸਾਰਾ ਜਹਾਜ਼ ਦਾ ਇੰਜਨ ਦਾ ਹੀ ਸੰਦ ਸਮਾਨ ਆ। ਇੱਕ ਵਾਰ ਸਾਈਜ਼ ਚੈੱਕ ਕਰੋ ਤੁਸੀਂ ਮੋਟਰ ਦਾ, ਕਿੱਡੀਆਂ ਕਿੱਡੀਆਂ ਵੱਡੀਆਂ ਮੋਟਰਾਂ ਪਈਆਂ ਵਾ। ਆ ਵੀ ਜਿੱਥੇ ਵੀ ਤੁਸੀਂ ਵੇਖੋ ਨਾ, ਕੰਮ ਹੀ ਕੰਮ ਚੱਲਣ ਦਿਆ ਵਾ, ਕਿਤੇ ਕੁਛ ਖੋਲ੍ਹ ਕੇ ਰੱਖਿਆ ਵਾ, ਕਿਤੇ ਕੁਛ ਖੋਲ੍ਹ ਕੇ ਰੱਖਿਆ ਵਾ। ਕੰਮ ਜਹਾਜ਼ ਦੇ ਉੱਤੇ ਬਹੁਤ ਜ਼ਿਆਦਾ ਹੁੰਦਾ ਵਾ। ਇਹ ਨਹੀਂ ਆ ਵੀ ਬਸ ਉੱਠ ਕੇ ਖਾ ਪੀ ਲਿਆ, ਘੁੰਮ ਲਿਆ, ਵੱਖੋ ਵੱਖਰੇ ਦੇਸ਼ਾਂ 'ਚ ਚਲ ਗਏ, ਨਜ਼ਾਰੇ ਲੈ ਲਏ। ਇੱਥੇ ਕੰਮ ਬਹੁਤ ਜ਼ਿਆਦਾ ਕਰਨਾ ਪੈਂਦਾ। 10-10 ਘੰਟੇ ਬੰਦੇ ਕੰਮ, 12-12 ਘੰਟੇ ਕੰਮ ਲਗਾਤਾਰ ਕਰਦੇ ਆ, ਫਿਰ ਜਾ ਕੇ ਐਡਾ ਜਿਹੜਾ ਜਹਾਜ਼ ਆ ਉਹ ਸੂਤਰ ਆਉਂਦਾ ਵਾ। ਤੇ ਆਹ ਵੇਖੋ ਤੁਸੀਂ ਕਿੱਡੇ ਆਵੇ ਸਾਰਾ ਕੁਛ ਹੀ ਖੋਲ੍ਹ ਖਾਲ ਕੇ ਰੱਖਿਆ ਵਾ, ਜਿਹੜੇ ਨਾਲੋਂ ਨਾਲ ਹੀ ਕੰਮ ਜਹਾਜ਼ 'ਤੇ ਰਿਪੇਅਰ ਦਾ ਵੀ ਕੰਮ ਨਾਲੋਂ ਨਾਲ ਹੀ ਚੱਲਦਾ ਰਹਿੰਦਾ। ਜੇ ਐਡੇ ਵੱਡੇ ਜਹਾਜ਼ 'ਤੇ ਰਿਪੇਅਰ ਦਾ ਕੰਮ ਨਾ ਕੀਤਾ ਜਾਵੇ ਤਾਂ ਵਕਤ ਹੀ ਪੈ ਜੇ। ਆਹ ਇੱਥੇ ਆਪਣੇ ਸਮੁੰਦਰੀ ਜਹਾਜ਼ ਦੇ ਇੰਜਨ ਦੀ ਟਰਬੋ ਆ। ਇਹ ਜਦੋਂ ਕਿਤੇ ਫੇਰ ਖੋਲ੍ਹਾਂ ਖਾਲਾਂਗੇ ਜਾਂ ਕਿਤੇ ਵੇਖਣ ਦਾ ਵਿਖਾਉਣ ਦਾ ਮੌਕਾ ਮਿਲਿਆ, ਤੁਹਾਨੂੰ ਮੈਂ ਫੇਰ ਕਿਤੇ ਵਿਖਾਊਂਗਾ। ਆਹ ਤਿੰਨ ਟਰਬੋ ਇਹਨੂੰ ਲੱਗੀਆਂ ਵਾ, ਉੱਪਰ ਨੂੰ ਇਹਦਾ ਸਲੈਂਸਰ ਆ ਤੇ ਉੱਪਰ ਨੂੰ ਤੁਸੀਂ ਝਾਤੀ ਮਾਰੋ ਕਿੱਦਾਂ ਪਾਈਪਾਂ ਹੀ ਪਾਈਪਾਂ ਲੱਗੀਆਂ ਚਾਰ ਚੁਫੇਰੇ। ਤੇ ਆਹ ਵੇਖੋ ਸਾਰੇ ਵਾਲ ਕਿਵੇਂ ਕਿੱਡੀਆਂ ਵੱਡੀਆਂ ਵੱਡੀਆਂ ਏਅਰ ਬੋਤਲਾਂ, ਇਹ ਸਾਰਾ ਕੁਛ ਤਾਮਾ ਜਾਮਾ ਜਿਹੜਾ ਇਹ ਆਪਣੇ ਜਹਾਜ਼ ਦਾ ਇੰਜਣ ਆ। ਇਹ ਆਪਾਂ ਜੇ ਦੂਸਰੇ ਪਲੇਟਫਾਰਮ 'ਤੇ ਆਏ ਤੋਂ ਥੱਲੇ ਤਿੰਨ ਮੰਜ਼ਲਾਂ ਹੋਰ ਹੈਗੀਆਂ। ਆ ਵੀ ਦੋ ਜਨਰੇਟਰ ਤੁਹਾਨੂੰ ਪਰਲੇ ਬੰਨੇ ਵਿਖਾਏ ਸੀ, ਦੋ ਜਨਰੇਟਰ ਇਸ ਬੰਨੇ ਲੱਗੇ ਆ, ਦੋ ਸੱਜੇ ਬੰਨੇ, ਦੋ ਖੱਬੇ ਬੰਨੇ, ਤੇ ਇੱਕ ਹੀ ਇੱਕ ਟਾਈਮ 'ਤੇ ਚੱਲਦਾ। ਤੇ ਆਹ ਵੇਖ ਲਓ, ਆਹ ਜਿਹੜਾ ਜਨਰੇਟਰ ਹੁਣ ਇਸ ਟਾਈਮ 'ਤੇ ਚੱਲਣ ਦਿਆ ਵਾ, ਜਿਹੜੇ ਨੇ ਲੋਡ ਸਾਰੇ ਜਹਾਜ਼ 'ਤੇ ਬੱਤੀ ਦੀ ਸਪਲਾਈ ਆ ਇਹ ਪ੍ਰੋਵਾਈਡ ਕਰਾਉਣ ਦਿਆ। ਹਵਾ ਦੇ ਨਾਲ ਇਹ ਸਾਰਾ ਸਿਸਟਮ ਸਟਾਰਟ ਹੁੰਦਾ ਵਾ, ਇਹਨੂੰ ਕੋਈ ਸਲਫ ਵਗੈਰਾ ਮਾਰ ਕੇ ਸਟਾਰਟ ਨਹੀਂ ਕਰਦੇ, ਏਅਰ ਸਟਾਰਟਿੰਗ ਹੁੰਦੇ ਆ ਸਾਰੇ, ਹਵਾ ਦੇ ਪ੍ਰੈਸ਼ਰ ਨਾਲ ਇਹ ਸਟਾਰਟ ਹੁੰਦੇ ਆ। ਕਿਸੇ ਦਿਨ ਕੋਈ ਆਪਣਾ ਇੰਜੀਨੀਅਰ ਉਹਦੀ ਤੁਹਾਨੂੰ ਇੰਟਰਵਿਊ ਕਰਕੇ ਪੂਰਾ ਸਮਝਾਵਾਂਗੇ ਇਕੱਲੀ ਇਕੱਲੀ ਚੀਜ਼ ਬਾਰੇ, ਉਹ ਤੁਹਾਨੂੰ ਜ਼ਿਆਦਾ ਡਿਟੇਲ ਦੇ ਵਿੱਚ ਫਿਰ ਇਹ ਚੀਜ਼ ਦੱਸਣਗੇ ਵੀ ਕਿਹੜੀ ਚੀਜ਼ ਕਿਵੇਂ ਚੱਲਦੀ ਆ। ਮੈਂ ਜਿਹੜੀ ਤੁਹਾਨੂੰ ਇਹ ਜਾਣਕਾਰੀ ਦੇਣ ਦਿਆਂ, ਸਿਰਫ ਇਹ ਮੋਟੀ ਮੋਟੀ ਜਾਣਕਾਰੀ ਦੇਣ ਦਿਆਂ, ਸਿਰਫ ਇਹ ਵਿਖਾਉਣ ਹੀ ਦਿਆਂ ਵਾਂ ਕਿ ਜਹਾਜ਼ ਦਾ ਜਿਹੜਾ ਇੰਜਣ ਆ ਕਿਵੇਂ ਦਾ ਹੁੰਦਾ ਵਾ। ਆਪਣੀ ਵੀਡੀਓ ਕਈ ਵੀਰ ਜਿਹੜੇ ਇੰਜਨ ਰੂਮ ਨਾਲ ਰਿਲੇਟਡ ਜਿਹੜੇ ਜਹਾਜ਼ਾਂ 'ਤੇ ਕੰਮ ਕਰਦੇ ਉਹ ਵੀ ਵੇਂਹਦੇ ਆ ਨਾ, ਉਹ ਫਿਰ ਬੜੇ ਕਾਹਲੇ ਪੈ ਜਾਂਦੇ ਵੀ ਅਸੀਂ ਦਵਾ ਦਵ ਕਮੈਂਟ ਕਰਕੇ ਵੀਰ ਦੀ ਗਲਤੀ ਕੱਢੀਏ ਹੁਣ। ਤੇ ਤੁਸੀਂ ਵੀਰ ਗਲਤੀ ਨਾ ਕੱਢੋ, ਮੈਂ ਡੈਕ 'ਤੇ ਕੰਮ ਕਰਨ ਵਾਲਾ ਵਾਂ, ਮੇਰਾ ਰੈਂਕ ਜਿਹੜਾ AB ਆ, ਮੈਂ ਮੋਟਰਮੈਨ ਨਹੀਂ ਆ ਜਾਂ ਮੈਂ ਇੰਜੀਨੀਅਰ ਨਹੀਂ ਗਾ। ਬਾਕੀ ਮੈਨੂੰ ਨੌਲੇਜ ਹੈਗੀ ਇਹਨਾਂ ਚੀਜ਼ਾਂ ਦੀ, ਪਰ ਡਿਟੇਲ ਦੇ ਵਿੱਚ ਜਿਹਨੂੰ ਆਪਾਂ ਕਹਿ ਸਕਦੇ ਹਾਂ ਟੈਕਨੀਕਲ ਚੀਜ਼ਾਂ ਦਾ ਮੈਨੂੰ ਨਹੀਂ ਪਤਾ। ਮੈਂ ਸਿਰਫ ਤੁਹਾਨੂੰ ਵਿਖਾਉਣ ਹੀ ਦਿਆਂ ਵੀ ਜਹਾਜ਼ ਦਾ ਇੰਜਣ ਕਿਵੇਂ ਦਾ ਹੁੰਦਾ। ਆਹ ਵੇਖੋ ਚਾਰ ਚੁਫੇਰੇ ਤੁਸੀਂ ਕਿਵੇਂ ਵਾਲ, ਵੱਖੋ ਵੱਖਰੀਆਂ ਚੀਜ਼ਾਂ ਆਤੀ ਹੋਈ ਪਈ ਹੈਗੇ। ਇੱਧਰ ਨੂੰ ਜਦੋਂ ਆਪਾਂ ਜਾਂਦੇ ਹਾਂ, ਇਹ ਇਹਦਾ ਜਨਰੇਟਰ ਦਾ ਘੇਰਾ ਬੰਨਾ ਵਾ ਤੇ ਕੰਮ ਬੜਾ ਹਾਈ ਲੈਵਲ 'ਤੇ ਚੱਲਣ ਦਿਆ ਵਾ। ਆਪਾਂ ਇਸ ਟਾਈਮ ਪੂਰੀ ਧੱਕ ਪਾਉਂਦੇ ਜਾਂਦੇ ਹਾਂ, ਆਪਣਾ ਜਹਾਜ਼ ਇਸ ਟਾਈਮ ਫੁੱਲ ਸਪੀਡ 'ਤੇ ਚੱਲਣ ਦਿਆ। ਇੱਥੇ ਆਵੇ ਇਹਨਾਂ ਦਾ ਕੰਟਰੋਲ ਪੈਨਲ ਆ ਗਿਆ, ਸਵਿਚ ਬੋਰਡ ਆ ਗਏ, ਜਹਾਜ਼ 'ਤੇ ਇਲੈਕਟ੍ਰੀਸ਼ਨ ਵੀ ਹੁੰਦਾ ਵਾ, ਉਹ ਜਿਹੜਾ ਇਹ ਸਾਰੇ ਕੰਮ ਨੂੰ ਮੈਨੇਜ ਕਰਦਾ ਵਾ, ਜਿਹਦਾ ਕੰਮ ਹੈ ਇਹ ਵੇਖਣਾ। ਠੀਕ ਹੈ, ਆ ਜਾਓ ਆਪਾਂ ਇੱਧਰ ਨੂੰ ਚੱਲਦੇ ਹਾਂ। ਆਹ ਵੇਖੋ ਸਲਿੰਗਾਂ, ਬੈਲਟਾਂ, ਆਵੇ ਗੇਅਰ ਬਾਕਸ, ਪਤਾ ਨਹੀਂ ਕੀ ਕੀ ਖੋਲ੍ਹ ਕੇ ਵੇਖਿਆ, ਚਾਬੀਆਂ, ਪਾਨੇ, ਸਾਰਾ ਕੁਛ ਕਿੱਦਾਂ ਪਿਆ ਵਾ। ਠੀਕ ਹੈ, ਆਹ ਸਾਰਾ ਕੁਛ ਤੁਸੀਂ ਚਾਰ ਚੁਫੇਰੇ ਵੇਖੀ ਜਾਓ ਬਸ। ਬਾਕੀ ਕਿਸੇ ਦਿਨ ਮੈਂ ਨਾਲ ਆਪਣੇ ਕਿਸੇ ਮੋਟਰਮੈਨ ਨੂੰ ਜਾਂ ਇੰਜੀਨੀਅਰ ਨੂੰ ਲਿਆਉਂਗਾ ਤੇ ਉਹ ਫਿਰ ਤੁਹਾਨੂੰ ਇਹਦੇ ਬਾਰੇ ਇਕੱਲੀ ਇਕੱਲੀ ਚੀਜ਼ ਦੱਸਣਗੇ। ਅੱਛਾ, ਜੇ ਤੁਹਾਨੂੰ ਮੈਂ ਇਹਦੇ ਇੰਜਨ ਰੂਮ ਦੀ ਦੱਸਾਂ ਕਪੈਸਿਟੀ, ਤੇ ਇਹ 90 ਟਨ ਤੇਲ ਇੱਕ ਦਿਨ ਦੇ ਵਿੱਚ ਖਾ ਜਾਂਦਾ ਜੇ।
ਇੱਕ ਦਿਨ ਦੀ ਯਾਨੀ ਕਿ ਇਹਦੀ ਤੇਲ ਫੱਕਣ ਦੀ ਕਪੈਸਿਟੀ ਆ 90 ਟਨ। ਇਸ ਟਾਈਮ ਇਹ ਇਕੱਲਾ ਇੰਜਣ ਖਾਣ ਦਿਆ ਵਾ ਤੇ 10 ਟਨ ਜਨਰੇਟਰ ਖਾਣ ਦਿਆ। 100 ਟਨ ਤੇਲ ਆਪਣਾ ਜਹਾਜ਼ ਇੱਕ ਦਿਨ ਦੇ ਵਿੱਚ ਛਕਣ ਦਿਆ ਵਾ। ਆਹ ਇਹਦੇ ਲਾਈਨਰ ਵੇਖ ਲਓ ਪਏ, ਕਿਹੜੇ ਕਿਹੜੇ ਲਾਈਨਰ ਆ। 12 ਲਾਈਨਰ ਇਹਦੇ ਵਿੱਚ ਲੱਗੇ ਆ। ਇਹ ਵੀ ਰਿਪਲੇਸ ਜੇ ਕਰਨੇ ਪੈਣ ਤੇ ਆਪਣੇ ਇੰਜੀਨੀਅਰ ਜਹਾਜ਼ ਤੇ ਹੀ ਕਰਦੇ ਆ। ਤੇਲ ਦਾ ਖਰਚਾ ਜਹਾਜ਼ ਦਾ ਬਹੁਤ ਜ਼ਿਆਦਾ ਹੁੰਦਾ ਵਾ। ਤੇਲ ਇਹ ਬਸ ਧੂੜਾਂ ਹੀ ਪੱਟੀ ਜਾਂਦਾ, 90 ਟਨ ਤੇਲ ਇਹ ਖਾਈ ਜਾਂਦਾ ਵਾ। ਇੱਧਰ ਵੇਖ ਲਓ, ਆਵੇ ਸਾਰਾ ਇਹਨਾਂ ਨੂੰ ਲਿਫਟਿੰਗ ਯੂਨਿਟ ਆ ਗਏ, ਸਾਰਾ ਕੁਛ ਆਵੇ ਨਾ। ਸਪੇਅਰ ਪਾਰਟ ਵੀ ਬੜਾ ਪਿਆ ਡੱਬਿਆਂ ਦੇ ਵਿੱਚ, ਆਹ ਬਾਕਸਾਂ ਦੇ ਵਿੱਚ ਨਾ। ਆਹ ਲਾਈਨਰ ਆ ਜਹਾਜ਼ ਦਾ, ਚੈੱਕ ਕਰੋ ਲਾਈਨਰ ਦੀ ਇੱਕ ਨਾ ਤੁਸੀਂ ਵੀ ਇਹ ਬੋਰ ਜਿਹਦੇ ਵਿੱਚ ਚੱਲਦਾ ਨਾ ਪਿਸਟਨ, ਇਹ ਉਹ ਆ ਤੇ ਇਹ 12 ਵਾ। ਆ ਇੱਕ ਇੱਕ ਆਵੇ ਸਾਰੀਆਂ ਨਾ ਨੋਜ਼ਲਾਂ ਵਗੈਰਾ ਸਾਰਾ, ਇਹ 12 ਵਾ, ਠੀਕ ਹੈ ਜੀ। 90 ਟਨ ਇਹ ਤੇਲ ਇੱਕ ਦਿਨ ਦੇ ਵਿੱਚ ਖਾਂਦਾ ਵਾ ਇੰਜਣ ਇਕੱਲਾ, ਤੇ 10 ਟਨ ਜਨਰੇਟਰ, 100 ਟਨ ਇੱਕ ਦਿਨ ਦੀ ਤੇਲ ਦੀ ਕੰਜਪਸ਼ਨ ਆ, ਠੀਕ ਹੈ। ਤੇ ਆਹ ਸਾਰੇ ਇਹਦੇ ਵੇਖੋ ਸਪੇਅਰ ਪਾਰਟ ਹੀ ਆ ਜਿਹੜੇ ਕੋਈ ਰਿਪੇਅਰ ਦਾ ਕੰਮ ਚੱਲਣ ਦਿਆ ਕਿਸੇ ਦੇ, ਐਕਸਟਰਾ ਰੱਖੇ ਦੋ ਦੋ ਤਿੰਨ ਤਿੰਨ ਕੇ। ਇਹ ਥੋੜ੍ਹਾ ਵਾ ਵੀ ਜਿੰਨਾ ਸਮਾਨ ਬਸ ਓਨਾ ਹੀ ਲੈ ਕੇ ਚੱਲਣਾ ਵਾ। ਸਪੇਅਰ ਸਮਾਨ ਜਹਾਜ਼ ਦੇ ਉੱਤੇ ਬਹੁਤ ਜ਼ਿਆਦਾ ਹੁੰਦਾ ਵਾ। ਚੱਲਦੇ ਜਹਾਜ਼ ਦੇ ਵਿੱਚ ਕਿਤੇ ਵੀ ਕੋਈ ਨੁਕਸ ਪੈ ਜੇ, ਗੜਬੜ ਪੈ ਜੇ, ਤੇ ਇਹ ਨਹੀਂ ਵੀ ਜਹਾਜ਼ ਬੰਦ ਹੋ ਜਾਊਗਾ। ਜਹਾਜ਼ ਸਾਡਾ 24 ਘੰਟੇ ਚੱਲਦਾ ਰਹਿੰਦਾ ਵਾ। ਸਿਰਫ ਪੋਰਟ 'ਤੇ ਜਾ ਕੇ ਜਹਾਜ਼ ਦੀ ਬ੍ਰੇਕ ਵੱਜਣੀ ਆ, ਉਸ ਤਰ੍ਹਾਂ ਜਹਾਜ਼ ਖਲੋਣ ਦਾ ਮਤਲਬ ਨਹੀਂ ਬਣਦਾ। ਜਹਾਜ਼ 24 ਘੰਟੇ ਚੱਲਦਾ ਰਹਿੰਦਾ ਵਾ। ਜਹਾਜ਼ ਖਲੋ ਗਿਆ ਤੇ ਪੈਸੇ ਉਸੇ ਵੇਲੇ ਬਣਨੇ ਬੰਦ ਹੋ ਜਾਣੇ ਆ। ਆਹ ਥੱਲੇ ਨੂੰ ਤੁਸੀਂ ਵੇਖਣ ਦੇ ਜੇ ਨਾ, ਇਹਦੀਆਂ ਚਾਰ ਪੰਜ ਮੰਜ਼ਲਾਂ ਥੱਲੇ ਨੂੰ ਹੋਰ ਹੈਗੀਆਂ ਵਾ। ਮੈਂ ਕਿਸੇ ਦਿਨ ਹੁਣ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਹੀ ਸੀਨ, ਇਕੱਲੀ ਇਕੱਲੀ ਚੀਜ਼ ਵਿਖਾਊਂਗਾ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇਸ ਤਰ੍ਹਾਂ ਹੀ ਵਿਖਾਉਣਾ ਵਾ ਵੀ ਦੋ ਮੰਜ਼ਲਾਂ ਮੈਂ ਥੱਲੇ ਆ ਗਿਆ ਵਾਂ ਤੇ ਚਾਰ ਪੰਜ ਮੰਜ਼ਲਾਂ ਇਹਦੀਆਂ ਥੱਲੇ ਹੋਰ ਹੈਗੀਆਂ, ਠੀਕ ਹੈ ਜੀ। ਉਹ ਥੱਲਿਓਂ ਤੱਕ ਜਾਣਾ ਪੈਂਦਾ ਆਪਾਂ ਨੂੰ, ਤੇ ਉਹ ਥੱਲੇ ਆਪਣਾ ਕਿਵੇਂ ਸਿਸਟਮ ਆ, ਕੀ ਆ ਕੀ ਨਹੀਂ, ਉਹ ਸਾਰਾ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵਿਖਾਊਂਗਾ, ਠੀਕ ਹੈ ਜੀ। ਹਾਂ, ਇੱਕ ਵਾਰ ਤੁਸੀਂ ਬਸ ਇੱਕ ਵਾਰ ਦਰਸ਼ਨ ਕਰੋ। ਆਪਾਂ ਜਿਹਨੂੰ ਕਹਿ ਦਿੰਦੇ ਟਰੈਕਟਰ ਦਾ ਸਿਲੰਡਰ ਹੈੱਡ, ਇਹ ਸਿਲੰਡਰ ਹੈੱਡ 'ਤੇ ਹੀ ਅਜੇ ਆਪਾਂ ਤੁਰੇ ਫਿਰਦੇ ਹਾਂ। ਮੇਨ ਇੰਜਨ ਦੀ ਜਿਹੜੀ ਮੇਨ ਬਾਡੀ, ਉਹ ਤੇ ਤੁਹਾਨੂੰ ਥੱਲੇ ਜਾ ਕੇ ਅਜੇ ਵੇਖਣ ਨੂੰ ਮਿਲਣੀ। ਜਦੋਂ ਆਪਾਂ ਥੱਲੇ ਜਾਵਾਂਗੇ ਨਾ ਪੰਜ ਮੰਜ਼ਲਾਂ, ਤੇ ਫੇਰ ਤੁਹਾਨੂੰ ਕੱਲੀ ਕੱਲੀ ਚੀਜ਼ਾਂ ਵੀ ਇਹਨਾਂ ਪੌੜੀਆਂ ਨੂੰ ਉਤਰ ਕੇ ਇੱਕ, ਦੋ, ਤਿੰਨ, ਚਾਰ, ਪੰਜ, ਉਹ ਥੱਲਿਓਂ ਤੱਕ ਜਾਣਾ ਆਪਾਂ। ਤੇ ਆਹ ਵੇਖੋ ਸਾਰਾ ਇੱਥੋਂ ਤੇਲ ਦੀਆਂ ਇਹਨੂੰ ਤਿੰਨ ਤਿੰਨ ਪਿਸਟਨ ਲੱਗੇ ਆ ਇੱਕ ਇੱਕ ਸਿਲੰਡਰ ਹੈੱਡ ਦੇ ਵਿੱਚ, ਜਿਹੜਾ ਤੇਲ ਸੁੱਟੀ ਜਾਂਦੇ ਆ। ਆਹ ਜਨਰੇਟਰ ਰੂਮ ਦੀ ਦੂਸਰੀ ਐਂਟਰੈਂਸ ਆ ਗਈ। ਤੇ ਆਹ ਹੁਣ ਆਪਾਂ ਉੱਪਰ ਨੂੰ ਜਾਵਾਂਗੇ ਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਾਰਾ ਫਿਰ ਛੇਤੀ ਵਿਖਾਵਾਂਗੇ ਵੀ ਬਾਕੀ ਹੋਰ ਥੱਲੇ ਇਹਦੇ ਵਿੱਚ ਕੀ ਕੀ ਹੈਗਾ ਵਾ। ਤੇ ਤੁਸੀਂ ਹੁਣ ਨਾ ਕਮੈਂਟ ਕਰਕੇ ਦੱਸਣਾ ਜ਼ਰੂਰ ਵੀ ਤੁਹਾਨੂੰ ਆਪਣੇ ਜਹਾਜ਼ ਦਾ ਇਹ ਇੰਜਣ ਕਿਵੇਂ ਦਾ ਲੱਗਾ। ਇਸ ਤਰ੍ਹਾਂ ਦਾ ਕੁਛ ਆਪਣੇ ਸਿਸਟਮ ਹੁੰਦਾ ਜਹਾਜ਼ ਦੇ ਵਿੱਚ। ਆ ਜਾਓ ਹੁਣ ਆਪਾਂ ਇੱਧਰ ਦੀ ਉੱਪਰ ਚੱਲਦੇ ਹਾਂ। ਦੋ ਮੰਜ਼ਲਾਂ ਮੈਂ ਥੱਲੇ ਆਇਆ ਹਾਂ।